ਬਾਹਰ ਨਹੀਂ ਨਿਕਲਦਾ ਉਹ। ਸੋ ਮੈਂ ਸਿਰਫ ਤੁਹਾਨੂੰ ਇਹ ਅਰਜ਼ ਕਰਨੀ ਹੈ ਬਈ ਇਹ ਜੀ ਕਰਦਾ, ਮੇਰਾ ਵੀ ਬੜਾ ਜੀ ਕਰਦਾ ਵੀ ਸਾਧ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ, ਸਾਰਿਆਂ ਦੇ ਵਿਹਾਰ ਬੜੇ ਵਧੀਆ ਹੋਣ। ਪਰ ਇਸ ਨੂੰ ਜਦੋਂ ਆਦਮੀ ਇਹ ਸਮਝ ਲੈਂਦਾ ਕਿ ਮੇਰਾ ਕਿਉਂ ਨਹੀਂ ਹੁੰਦਾ, ਆਦਮੀ ਬੜਾ ਦੁਖੀ ਹੁੰਦਾ। ਜਿਹੜਾ ਇਹ ਆਦਮੀ ਸਮਝ ਲੈਂਦਾ ਵੀ ਇਹ ਤੇ ਰੂਟੀਨ ਹੈ, ਰੋਟੀ ਖਾਧੀ, ਜੰਗਲ ਪਾਣੀ ਜਾ ਆਏ, ਇਸ਼ਨਾਨ ਕਰ ਲਿਆ, ਇਹ ਤੋਂ ਬਾਅਦ ਕੁਛ ਨਹੀਂ, ਤਾਪ ਚੜ੍ਹ ਗਿਆ, ਉਤਰ ਗਿਆ, ਇਹ ਵੀ ਇਸੇ ਤਰ੍ਹਾਂ ਹੀ ਹੈ। ਤਾਂ ਮੈਂ ਇੱਥੇ ਅਰਜ਼ ਕਰਾਂ ਵੀ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਿਆ ਕਰੋ ਵੀ ਸਾਨੂੰ ਸਿੱਖੀ ਮਿਲੇ ਤੇ ਜੋ ਸਤਿਗੁਰਾਂ ਦੀ ਰਜ਼ਾ ਹੈ। ਸਤਿਗੁਰੂ ਰਾਮ ਸਿੰਘ, ਮੈਂ ਅੱਗੇ ਵੀ ਕਈ ਵਾਰ ਅਰਜ਼ ਕੀਤੀ, ਸਿੱਖਾਂ ਨੇ ਅਰਜ਼ ਕੀਤੀ, ਸੱਚੇ ਪਾਤਸ਼ਾਹ ਤੁਸੀਂ ਕਿਹਦੇ ਤੇ ਰਾਜੀ ਹੋ? ਹਨ ਜਿਹੜਾ ਰਜ਼ਾ 'ਚ ਰਾਜੀ ਰਹੇ। ਜੇ ਸਤਿਗੁਰਾਂ ਦੀ ਰਜ਼ਾ ਹੈ, ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਨੇ ਜਿਸ ਵੇਲੇ ਜ਼ਮੀਨਾਂ ਖਰੀਦੀਆਂ ਨਾ, ਉਸ ਵੇਲੇ ਇੱਕ ਬਾਬਾ ਜੈਮਲ ਸਿੰਘ ਸੀ, ਬੜਾ ਸਾਧੂ ਸੀ। ਉਹਨੇ ਆਖਿਆ, ਸੱਚੇ ਪਾਤਸ਼ਾਹ ਮੈਨੂੰ ਗੋਬਿੰਦ ਜਣਾਉਂਦਾ ਭਈ ਇਹਨਾਂ ਸਿੱਖਾਂ ਨੇ ਤੁਹਾਡੇ ਤੇ ਮੁਕੱਦਮੇ ਕਰਨੇ ਨੇ, ਤੁਹਾਤੋਂ ਬੇਸਰਦ ਹੋ ਜਾਣਾ ਸਾਰਿਆਂ ਨੇ। ਸਤਿਗੁਰਾਂ ਆਖਿਆ, ਮੈਂ ਸਾਰੀ ਸਾਰਾ ਕੁਝ ਜੋ ਹੋਵੇਗਾ ਝੱਲ ਲਵਾਂਗਾ, ਪਰ ਮੈਂ ਇਹਨਾਂ ਨੂੰ ਸੁੱਖ ਜ਼ਰੂਰ ਦੇਣਾ। ਸੋ ਉਹ ਇਹ ਸਾਰੀ ਚੀਜ਼ ਉਹ ਆਪ ਕਿਰਪਾ ਕਰਕੇ ਸਾਨੂੰ ਜਾਚ ਸਿਖਾਉਂਦੇ ਨੇ, ਉਹਨਾਂ ਨੂੰ ਕੋਈ ਤਕਲੀਫ ਨਹੀਂ ਹੁੰਦੀ। ਤੇ ਮੈਂ ਅਰਜ਼ ਕਰਾਂ ਵੀ ਇਹ ਬਹੁਤ ਜਿਹੜੀ ਬਹੁਤੀ ਅਰਜ਼ ਵੀ ਹੈ ਨਾ ਸਾਡੀ, ਉਹ ਵੀ ਹੁਕਮ ਵਰਗੀ ਹੋ ਜਾਂਦੀ ਹੈ। ਤੇ ਇਹਦੇ ਤੋਂ ਤਗੜੇ ਹੋ ਕੇ ਸਾਨੂੰ ਬਚਣਾ ਚਾਹੀਦਾ। ਜੋ ਸਤਿਗੁਰਾਂ ਦੀ ਰਜ਼ਾ ਹੈ, ਉਹਦੇ ਅੱਗੇ ਕੋਈ ਚਾਰਾ ਨਹੀਂ। ਜਿਹੜੇ ਆਦਮੀ ਨੌਜਵਾਨ ਨੇ, ਕੱਲ੍ਹ ਨੂੰ ਬੁੱਢੇ ਹੋ ਜਾਂਦੇ ਨੇ, ਉਹਨਾਂ ਨੂੰ ਜੀਅ ਕਰਦਾ ਸੀ ਨੌਜਵਾਨਾਂ ਨੂੰ ਹੋ ਰਹੀਏ, ਉਹ ਹੋ ਨਹੀਂ ਸਕਦਾ। ਤੇ ਉਹ ਹਾਥੀ ਕੂਜੇ 'ਚ ਨਾ ਪਵੇ ਤੇ ਫਿਰ ਕੀ ਕਰੇ ਆਦਮੀ? ਉਹ ਤੇ ਫਿਰ ਜਿਸ ਤਰ੍ਹਾਂ ਦਾ ਹੈਗਾ ਉਹਦੇ ਮੁਤਾਬਕ ਸਾਨੂੰ ਚੱਲਣਾ ਪੈਣਾ। ਦੂਸਰਾ, ਮੈਂ ਇਹੋ ਜਿਹੀਆਂ ਕਈ ਗੱਲਾਂ ਸੁਣਦਾ ਜਿਹੜੀਆਂ ਬਹੁਤ ਨੇੜੇ ਦੇ ਬੰਦੇ ਕਰਦੇ ਨੇ। ਕਿਸੇ ਦੇਸ਼ ਦੀ ਗੱਲ ਹੈ, ਇੱਕ ਆਦਮੀ ਦੇ ਰੁਪਈਆ ਦੇਣਾ ਸੀ ਪੰਜਾਹ ਹਜ਼ਾਰ ਕਿਸੇ ਦਾ। ਉਹਨੇ ਆਖਿਆ ਸਾਡੇ ਕੋਲ ਪੈਸੇ ਨਾ ਬਣ ਸਕੇ। ਉਹ ਆਂਹਦਾ ਵੀ ਇੱਥੇ ਮੈਨੂੰ ਇਹ ਪਤਾ ਲੱਗਾ ਵੀ ਹੰਸਪਾਲ ਤੇ ਸੁਰਿੰਦਰ ਆ ਕੇ ਸਾਰੇ ਪੈਸੇ ਚੁੱਕ ਕੇ ਲੈ ਜਾਂਦੇ ਨੇ। ਮੈਂ ਕਿਹਾ ਤੂੰ ਮੇਰੇ ਕੋਲ ਰਹਿਣ ਵਾਲਾ ਬੰਦਾ ਜੇ ਗੱਲ ਕਰਦਾ ਹੈ ਤੇ ਦੂਜਿਆਂ ਤੇ ਕੀ ਅਸਰ ਹੋਏਗਾ ਇਸ ਗੱਲ ਦਾ? ਇਹਦਾ ਮਤਲਬ ਮੈਂ ਤੇ ਮਿੱਟੀ ਦੇ ਵੱਧ ਹੋਈ ਹਾਂ ਨਾ, ਜਿਹੜਾ ਮੇਰੇ ਤੋਂ ਮਰਜ਼ੀ ਧਰ ਜਾਏ, ਜਿਹੜਾ ਮਰਜ਼ੀ ਚੁੱਕ ਕੇ ਲੈ ਜਾਏ, ਤੂੰ ਮੈਨੂੰ ਕੀ ਸਮਝਿਆ? ਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਦੇ ਇੱਕ ਸਿੱਖ ਨੂੰ ਆਖਿਆ, ਤਰਨ ਸਿੰਘ, ਤਰਨ ਸਿੰਘ ਨੇ ਲਿਖਿਆ, ਜਸ ਜੀਵਨ ਦੇ ਵਿੱਚ ਲਿਖਿਆ ਉਹਨੇ। ਉਹਨੇ ਕੋਈ ਅਰਜ਼ ਕੀਤੀ, ਸੱਚੇ ਪਾਤਸ਼ਾਹ ਇਸ ਤਰ੍ਹਾਂ ਨਹੀਂ। ਸਤਿਗੁਰਾਂ ਆਖਿਆ ਨਾਲੇ ਤੂੰ ਮੈਨੂੰ ਗੁਰੂ ਆ, ਨਾਲੇ ਮੈਨੂੰ ਹੁਕਮ ਨਹੀਂ ਮੰਨਦਾ ਤੂੰ। ਸੋ ਇਹ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਸੁਰ ਸਿੰਘ ਵਾਲੀਆਂ ਨੇ, ਮੈਂ ਸੁਣਦਾ ਇੱਥੇ ਇਹੋ ਜਿਹੀਆਂ ਗੱਲਾਂ ਕਈ, ਕੋਈ ਹੰਸਪਾਲ ਤੇ ਸੁਰਿੰਦਰ ਜਿਹੜੇ ਨੇ ਨਾ, ਉਹਨਾਂ ਨੇ ਮਹਾਰਾਜ ਨੂੰ ਪਿੱਛੇ ਕਰ ਦਿੱਤਾ, ਇਸ ਤਰ੍ਹਾਂ ਕਰ ਦਿੱਤਾ। ਇਹੋ ਜਿਹੀਆਂ ਗੱਲਾਂ ਜਿਹੜੀਆਂ ਨੇ ਬਹੁਤ ਮਾੜੀਆਂ ਨੇ, ਆਪਾਂ ਨੂੰ ਕਰਨੀਆਂ ਨਹੀਂ ਚਾਹੀਦੀਆਂ। ਮੇਰੇ ਤੇ ਕੋਈ ਸਤਿਗੁਰਾਂ ਦੀ ਕਿਰਪਾ ਨਾਲ ਅਸਰ ਨਹੀਂ ਇਸ ਗੱਲ ਦਾ, ਜੋ ਮਰਜ਼ੀ ਕਰੀ ਜਾਓ। ਮੈਨੂੰ ਸਤਿਗੁਰਾਂ ਨੇ ਇਸ ਥਾਂ ਤੇ ਬਹਾਇਆ, ਜਿਹੜਾ ਇਸ ਥਾਂ ਦਾ ਮੁਕਾਬਲਾ ਕਰੇਗਾ ਉਹ ਸਤਿਗੁਰੂ ਪ੍ਰਤਾਪ ਸਿੰਘ ਦਾ ਮੁਕਾਬਲਾ ਮੁਕਾਬਲਾ ਕਰਦਾ, ਜੇ ਕਰ ਸਕਦੇ ਹੋ ਤਾਂ ਕਰੀ ਜਾਓ, ਮੈਨੂੰ ਕੋਈ ਇਤਰਾਜ਼ ਨਹੀਂ। ਸੋ ਮੈਂ ਤੁਹਾਡੇ ਕੋਲ ਇਹ ਅਰਜ਼ ਕਰਨੀ ਸੀ ਵੀ ਇਸ ਪਾਸੇ ਤਗੜੇ ਹੋ ਕੇ ਉੱਦਮ ਕਰੋ, ਸਤਸੰਗ ਕਰੋ, ਜਿਹਦੇ ਵਿੱਚ ਮਾੜੀਆਂ ਗੱਲਾਂ ਨੇ ਉਹ ਸਾਰੀਆਂ ਉਹ ਕੱਢ ਦਿਓ। ਮੈਂ ਤੁਹਾਨੂੰ ਦੱਸ ਦਿੱਤੀ ਹੈ ਨਾ, ਅੱਗੋਂ ਤੁਸੀਂ ਜਾਣੋ। ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਕਿਸੇ ਨਾਲ ਮੈਂ ਗੱਲ ਨਹੀਂ ਕਰਦਾ, ਪਰ ਜੇ ਜੇ ਕਿਸੇ ਵਿੱਚ ਇਹੋ ਜਿਹੀ ਖੋਟ ਹੋਵੇ ਤਾਂ ਕੱਢ ਦੇਣੀ ਚਾਹੀਦੀ ਹੈ। ਜਿਸ ਆਦਮੀ ਨੂੰ ਤਾਪ ਚੜ੍ਹਦਾ ਨਾ, ਉਹ ਸਮਝਦਾ ਵੀ ਇਹ ਬਿਮਾਰੀ ਇਹ ਚੀਜ਼ ਖਾਂਦਿਆਂ ਹੁੰਦੀ ਹੈ, ਤਾਂ ਨਾ ਖਾਵੇ, ਆਪੇ ਹਟ ਜਾਏਗੀ। ਉਹੋ ਜਿਹੇ ਬੰਦੇ ਕੋਲ ਨਾ ਬੈਠਾ ਜਾਵੇ, ਉਹਨਾਂ ਨੂੰ ਕਹਿ ਦਿੱਤਾ ਜਾਵੇ ਵੀ ਮੇਰੇ ਕੋਲ ਆਹ ਗੱਲ ਨਹੀਂ ਕਰਨੀ, ਆਪੇ ਹਟ ਜਾਏਗਾ ਅਗਲਾ ਗੱਲ ਕਰਨੀ।
ਚੋਰ ਜ਼ਿਆਦਾ ਦੇਰ ਨਾ ਘੁਮਾਵੇ ਆਵਾਜ਼ ਨੂੰ।
ਦੂਸਰਾ, ਭੈਣੀ ਸਾਹਿਬ ਸਤਿਗੁਰਾਂ ਨੇ ਕਿਰਪਾ ਕੀਤੀ, ਕੋਈ ਸਾਲਾਂ ਤੋਂ ਸਾਲਾਨਾ ਦਾ ਪ੍ਰਯੋਗ ਚੱਲਦਾ। ਜਦੋਂ ਅਸੀਂ ਪਹਿਲਾਂ ਸ਼ੁਰੂ ਕੀਤਾ ਸੀ ਨਾ, ਤੇ ਵੱਡੀ ਉਮਰ ਦੇ ਪੰਜ ਸਿੰਘ ਇਕੱਠੇ ਕਰਨੇ ਬੜੇ ਮੁਸ਼ਕਲ ਸਨ ਸਾਨੂੰ। ਹੌਲੀ ਹੌਲੀ ਸਤਿਗੁਰਾਂ ਕਿਰਪਾ ਕੀਤੀ, ਫਿਰ ਨੌਜਵਾਨ ਮੁੰਡੇ ਇਕੱਠੇ ਹੋਏ ਤੇ ਹੁਣ ਸੌ ਤੋਂ ਵੱਧ ਗਿਣਤੀ ਹੁੰਦੀ ਹੈ ਉੱਥੇ। ਭਾਵੇਂ ਉੱਥੇ ਪੱਕਾ ਪਤਾ ਨਹੀਂ, ਪਰ ਬਾਰਾਂ ਪੰਦਰਾਂ ਸੌ ਦੀ ਗਿਣਤੀ ਭੈਣੀ ਸਾਹਿਬ ਡੇਰੇ ਦੀ ਹੋਣੀ ਹੈ, ਤੇ ਉਹਦੇ 'ਚ ਸੌ ਤੇ ਆਉਂਦੇ ਨੇ ਘੱਟੋ ਘੱਟ। ਫਿਰ ਉਹਨਾਂ ਨੂੰ ਕਈ ਕੁਛ ਕਰੀਦਾ, ਉਹਨਾਂ ਤੁਹਾਡੀ ਨਸ ਬੰਦ ਕਰ ਦੇਣੀ, ਤੁਹਾਨੂੰ ਦੁੱਧ ਨਹੀਂ ਦੇਣਾ, ਕਈ ਕੁਛ ਕਰਨਾ ਪੈਂਦਾ, ਉਹ ਕੰਮ ਚੱਲਦਾ। ਸੋ ਇੱਥੇ ਵੀ ਸਤਿਗੁਰਾਂ ਕਿਰਪਾ ਕੀਤੀ ਹੈ, ਜਗਤਾਰ ਸਿੰਘ ਉਹਨਾਂ ਨੇ ਆਪਣੀ ਵਰਕਸ਼ਾਪ 'ਤੇ ਉਸੇ ਤਰ੍ਹਾਂ ਦਾ ਪ੍ਰਯੋਗ ਸਾਲਾਨਾ ਸ਼ੁਰੂ ਕੀਤਾ। ਤੇ ਮੈਂ ਸਵੇਰੇ ਗਿਆ ਸਾਂ, ਉੱਥੇ ਅੱਠ ਨੌ ਸਰੀਰ ਹੈਗੇ ਸਨ, ਤੇ ਮੈਨੂੰ ਮੈਂ ਵੀ ਇਸ ਗੱਲ ਦੀ ਖਿਮਾ ਮੰਗਦਾ, ਮੈਨੂੰ ਚੇਤਾ ਭੁੱਲ ਗਿਆ। ਸਵੇਰੇ ਉਹਨਾਂ ਨੇ ਆਖਿਆ ਸੀ ਦੋ ਤੋਂ ਚਾਰ ਤੱਕ ਰੋਜ਼ ਹੁੰਦਾ, ਤੇ ਮੈਂ ਸਵੇਰੇ ਮੈਨੂੰ ਯਾਦ ਨਾ ਰਿਹਾ, ਉੱਠ ਤੇ ਬੈਠਾ ਹਾਂ ਪਰ ਮੈਨੂੰ ਚੇਤਾ ਨਾ ਰਿਹਾ। ਫਿਰ ਉਹ ਉੱਥੇ ਆ ਗਿਆ ਸੀ, ਮੈਨੂੰ ਲੈ ਗਿਆ ਸੀ, ਮੈਂ ਜਾ ਆਇਆ ਉੱਥੇ। ਉਹ ਹੱਥ ਪੈਰ ਬੰਦੇ ਦੇ ਇੱਕੋ ਜਿਹੇ ਹੁੰਦੇ ਨੇ, ਕੰਮ ਕਰਨ ਵਾਲੇ ਪਤਾ ਲੱਗਦਾ ਕਿਹੜਾ ਬੰਦਾ ਬਹੁਤਾ ਕੰਮ ਕਰਦਾ। ਸਭ ਤੋਂ ਵੱਡਾ ਕੰਮ ਜਿਹੜਾ ਉਹ ਮੂਰਖ ਕਰੈ ਲਾਈਆ ਨਾਨਕ ਹਰ ਕੰਮੇ, ਇਹ ਹੈ ਸਾਰਿਆਂ ਨਾਲੋਂ ਵੱਡਾ ਸਾਡਾ ਕੰਮ ਜਿਹੜਾ, ਜਿਸ ਕਰਕੇ ਸਾਡਾ ਨਾਂ ਨਾਮਧਾਰੀ ਹੈ। ਸੋ ਤੁਸੀਂ ਆਪਣੇ ਆਪਣੇ ਇਲਾਕੇ ਵਾਲੇ ਜਿੰਨੇ ਵਜੇ ਤੋਂ ਜਿੰਨੇ ਵਜੇ ਤੱਕ ਕਰਨਾ, ਉਹ ਦੋ ਤੋਂ ਚਾਰ ਤੱਕ ਕਰਦੇ ਨੇ, ਤੁਸੀਂ ਚਾਰ ਤੋਂ ਛੇ ਕਰ ਲਓ, ਜਿਸ ਤਰ੍ਹਾਂ ਤੁਹਾਨੂੰ ਕਰਨਾ, ਦੋ ਘੰਟੇ ਸੂਰਜ ਚੜ੍ਹਨ ਤੋਂ ਪਹਿਲਾਂ ਕੰਮ ਕਰੋ। ਹੁਣ ਤੇ ਇੱਕ ਮਿਸਾਲ ਕਾਇਮ ਹੋ ਗਈ ਹੈ ਵੀ ਉਹਨਾਂ ਨੇ ਸ਼ੁਰੂ ਕੀਤਾ, ਤੁਸੀਂ ਆਪਣੇ ਆਪਣੇ ਇਲਾਕੇ ਵਿੱਚ, ਲੰਡਨ ਵਿੱਚ, ਸਾਊਥ ਹਾਲ ਵਿੱਚ, ਲੈਸਟਰ, ਲੀਡਸ ਵਾਲੇ ਜਿੱਥੇ ਜਿੱਥੇ ਤੁਸੀਂ ਹੈਗੇ ਹੋ, ਉਹ ਸਾਰੇ ਆਪੋ ਆਪਣੇ ਦੋ ਚਾਰ ਛੇ ਜਿੰਨੇ ਵੀ ਇਕੱਠੇ ਹੋਵੋ, ਇਕੱਠੇ ਹੋ ਕੇ ਸਿਮਰਨ ਕਰੋ। ਭਾਈ ਗੁਰਦਾਸ ਨੇ ਲਿਖਿਆ, ਮੈਨੂੰ ਸਾਰੀਆਂ ਤੁਕਾਂ ਨਹੀਂ ਯਾਦ, ਅਮਲੀ ਰਚਨ ਅਮਲੀਆਂ, ਸੋਫੀ ਸੋਫੀ ਮੇਲ ਕਰਨ ਦੇ, ਚੋਰਾ ਚੋਰਾ ਪਿਰ ਹੜੀ, ਠੱਗ ਠੱਗ ਮਿਲ ਦੇਸ ਸੁਗੰਧੇ, ਦੁੱਖ ਦੁਖਿਆਰੇ ਦੁਖਿਆਰਿਆਂ ਮਿਲ ਮਿਲ ਆਪਣੇ ਦੁੱਖ ਰਵੰਦੇ। ਇਸ ਤਰ੍ਹਾਂ ਤੁਕਾਂ ਲਿਖ ਕੇ ਅਖੀਰ ਤੇ ਭਾਈ ਗੁਰਦਾਸ ਜੀ ਨੇ ਲਿਖਿਆ, ਸਾਧ ਸੰਗਤ ਗੁਰਸਿੱਖ ਜੁੜੰਦੇ। ਜਿਵੇਂ ਉਹ ਕਰਦੇ ਨੇ ਨਾ, ਉਵੇਂ ਆਪਾਂ ਜੁੜਨਾ। ਤੇ ਤਗੜੇ ਹੋ ਕੇ ਉੱਦਮ ਕਰੋ, ਆਪੋ ਆਪਣੇ ਇਲਾਕੇ ਵਾਲੇ ਨਾਂ ਲਿਖ ਕੇ ਮੈਨੂੰ ਦਿਓ, ਮੈਨੂੰ ਪਤਾ ਹੋਵੇ ਵੀ ਤੁਸੀਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਕਰਦੇ ਹੋ। ਕਦੇ ਮੈਨੂੰ ਮੌਕਾ ਮਿਲੇ ਟੈਲੀਫੋਨ ਕਰਕੇ ਜਾਂ ਆਪ ਆ ਕੇ ਵੇਖਾਂ ਵੀ ਸੱਚੀ ਮੁੱਚੀ ਸਾਧ ਸੰਗਤ ਇਸ ਤਰ੍ਹਾਂ ਕਰਦੀ ਹੈ। ਸਤਿਗੁਰਾਂ ਦੀਆਂ ਖੁਸ਼ੀਆਂ ਨੇ। ਜਿਨ੍ਹਾਂ ਜਿਨ੍ਹਾਂ ਨੂੰ ਇਸ ਗੱਲ ਦੀ ਕਦਰ ਹੈ ਨਾ, ਉਹ ਬਹੁਤ ਧਿਆਨ ਕਰਦੇ ਨੇ। ਦਿਆਲ ਸਿੰਘ ਦੀ ਚਿੱਠੀ ਆਈ ਉੱਥੇ ਨੈਰੋਬੀ ਤੋਂ ਵੀ ਜਿਹੜਾ ਸਵਾ ਲੱਖ ਪਾਠਾਂ ਦਾ ਭੋਗ ਪਿਆ, ਬਹੁਤ ਕਿਰਪਾ ਹੋਈ ਸਤਿਗੁਰਾਂ ਦੀ, ਤੇ ਹੋਰ ਸਵਾ ਲੱਖ ਸ਼ੁਰੂ ਹੋਏ ਨੇ, ਹੋਰ ਵੀ ਕਿਰਪਾ ਹੈ।
ਉਹਨਾਂ ਨੇ ਆਖਿਆ ਅਸੀਂ ਆਪਣੇ ਪਾਠ ਸ਼ੁਰੂ ਕਰ ਦਿੱਤੇ ਨੇ, ਚਾਰ ਪਾਠ ਉਹ ਰੋਜ਼ ਦੇ ਹਰ ਮਹੀਨੇ ਦੇ ਕਰਦਾ, ਉਹਦੇ ਘਰੋਂ ਇੱਕ ਪਾਠ ਕਰਦੀ ਹੈ। ਇਸ ਤਰ੍ਹਾਂ ਤੁਸੀਂ ਵੀ ਆਪਣੇ ਆਪਣੇ ਉੱਦਮ ਕਰਕੇ ਪਾਠ ਕਰੋ, ਸਤਿਗੁਰਾਂ ਦੇ ਦਰਸ਼ਨ ਹੋਣ। ਸਤਿਗੁਰ ਦਰਸ਼ਨ ਅਗਰ ਨਿਵਾਰੀ, ਸਤਿਗੁਰ ਭੇਟਤ ਹਉਮੈ ਮਾਰੀ। ਆਪ ਆਪਣੇ ਨਾਂ ਲਿਖਾਓ ਤੇ ਇੱਥੇ ਸਾਨੂੰ ਪਤਾ ਲੱਗੇ ਵੀ ਕਿੰਨੇ ਸਰੀਰ ਲੰਡਨ ਦੇ ਨੇ, ਕਿੰਨੇ ਲੈਸਟਰ, ਕਿੰਨੇ ਸਾਊਥ ਹਾਲ ਦੇ ਨੇ, ਕਿੰਨੇ ਲੀਡਸ ਦੇ ਨੇ। ਜਿਹਨਾਂ ਜਿਹੜੇ ਲੀਡਸ ਵਾਲੇ ਨਹੀਂ ਆਏ ਉਹਨਾਂ ਨੂੰ ਆਖੋ, ਉਹ ਕਰਕੇ ਫਿਰ ਦੱਸ ਦੇਣ। ਨਾਮ ਅੱਜ ਫਿਰ ਤੋਂ ਸਤਿਗੁਰਾਂ ਨੇ ਉਪਦੇਸ਼ ਸੁਣਿਆ ਭਈ ਧਨੀ ਉਹ ਹੈ ਜਿਹਦੇ ਕੋਲ ਨਾਮ ਦਾ ਧਨ ਹੈ। ਸੱਚੇ ਪਾਤਸ਼ਾਹ ਨੇ ਤੋਂ ਪੜ੍ਹੀਏ ਨਾਮ ਧਨ ਜਿਸ ਰੰਗ ਕਾ ਪਾਦਾ ਸੋਈ ਪੂਰਾ ਸਾਹਾ। ਰੰਧਾਵਾ ਜੀ ਨੇ ਜਾਣਾ ਕੁਝ ਚਿਰ ਵਾਸਤੇ, ਉਹਨਾਂ ਦੀ ਥਾਂ ਕੁਲਦੀਪ ਸਿੰਘ ਜੀ ਚੰਨਾ ਜਿਹੜੇ ਨੇ ਉਹ ਸੇਵਾ ਸੰਭਾਲਣ ਜਿਹੜਾ ਨਾਲ ਅੱਗੇ ਵੀ ਕਰਦੇ ਹੀ ਨੇ। ਉਹ ਵੀ ਅਸੀਂ ਕੋਸ਼ਿਸ਼ ਕੀਤੀ ਹੈ ਸਤਿਗੁਰਾਂ ਦੀ ਕਿਰਪਾ ਨਾਲ। ਸਮਾਂ ਜਦੋਂ ਆਉਣਾ ਉਸੇ ਵੇਲੇ ਕੰਮ ਹੋਣਾ। ਉੱਨੀ ਸੌ ਚੌਂਤੀ ਵਿੱਚ ਸਤਿਗੁਰੂ ਪ੍ਰਤਾਪ ਸਿੰਘ ਸੱਚੇ ਪਾਤਸ਼ਾਹ ਰਾਮ ਗਏ ਸਨ ਤੇ ਸੇਠਾਂ ਨੂੰ ਆਖਿਆ ਜਿਹੜੀ ਜਗ੍ਹਾ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਆਏ ਸਨ ਉਦੋਂ ਉਹ ਛੱਤੀ ਹਜ਼ਾਰ ਦੀ ਮਿਲਦੀ ਸੀ ਤੇ ਸੇਠਾਂ ਦੇ ਵਿਚਾਰਿਆਂ ਦੀ ਸੇਵਾ ਨਹੀਂ ਸੀ ਇੱਥੇ ਆਉਂਦੀ, ਉਹ ਪੈਸੇ ਨਹੀਂ ਉਹਨਾਂ ਨੇ ਦਿੱਤੇ, ਉਹ ਨਹੀਂ ਅਸੀਂ ਜਗ੍ਹਾ ਲੈ ਸਕਦੇ। ਤੇ ਹੁਣ ਪਿੱਛੇ ਜਿਹੇ ਜਸਵਿੰਦਰ ਸਿੰਘ ਹੋਰੀ ਹਿਸਟੋਰੀਅਨ ਉਹ ਗਏ ਸਨ, ਉਹਨਾਂ ਪਰ ਕਿਸੇ ਢੰਗ ਨਾਲ ਜਾ ਕੇ ਉਹ ਜਗ੍ਹਾ ਲੱਭ ਕੇ ਨਾਲੇ ਉੱਥੋਂ ਥੋੜ੍ਹੀ ਜਿਹੀ ਮਿੱਟੀ ਲਿਆਂਦੀ, ਨਾਲੇ ਉਹ ਖੂਹ ਜਿਹੜਾ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਦੀ ਸੇਵਾ ਵਾਸਤੇ ਲਾਇਆ ਸੀ ਉਹਦੇ ਚੋਂ ਕੋਈ ਥੋੜ੍ਹੀ ਜਿਹੀਆਂ ਇੱਟਾਂ ਲਿਆਂਦੀਆਂ। ਉਹ ਖੂਹ ਪੂਰਿਆ ਗਿਆ ਸੀ, ਉੱਤੋਂ ਮਿੱਟੀ ਹਟਾ ਕੇ ਥੱਲੇ ਜਿਹੜੀ ਕੋਈ ਇੱਟਾਂ ਲੱਗੀਆਂ ਉਹ ਲੈ ਕੇ ਆਇਆ ਸਨ। ਤੇ ਉਹ ਸਤਿਗੁਰੂ ਰਾਮ ਸਿੰਘ ਨੇ ਕਿਰਪਾ ਕਰਕੇ ਦਰਸ਼ਨ ਦਿੱਤੇ ਜਸਵਿੰਦਰ ਸਿੰਘ ਉਹਨਾਂ ਦੇ, ਉਹਨਾਂ ਦੀ ਸੇਵਾ ਕਬੂਲ ਹੋਈ। ਹੁਣ ਸੁਰਜੀਤ ਸਿੰਘ ਜੀ ਉਹਨਾਂ ਨੇ ਉਹ ਫੋਟੋ ਲੱਭੀ ਹੈ ਉਸ ਮਕਾਨ ਦੀ, ਉਸ ਜਗ੍ਹਾ ਦੀ ਜਿੱਥੇ ਸਤਿਗੁਰੂ ਰਾਮ ਸਿੰਘ ਸੱਚੇ ਪਾਤਸ਼ਾਹ ਕਿਰਪਾ ਕੀਤੀ ਰਹੇ ਨੇ ਰੰਗੂਨ। ਤੋ ਕਿਰਪਾ ਉਹਨਾਂ ਦੀ ਨਾਲ ਸਾਰਾ ਕੁਝ ਹੋਣਾ। ਕੋਸ਼ਿਸ਼ ਕਰ ਰਹੇ ਹਾਂ ਕਿ ਉਹ ਜਗ੍ਹਾ ਸਾਨੂੰ ਮਿਲ ਜਾਏ, ਉੱਥੇ ਸਰਕਾਰ ਦੇ ਰਾਹੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਰਕਾਰ।